ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਦੁਪਹਿਰ ਦਾ 3:15 ਦਾ, 3:15 ਦਾ ਟਾਈਮ ਹੋ ਗਿਆ। ਤੇ ਹੁਣ ਮੈਂ ਨਾ ਉਹ ਮੈਂ ਸਮਾਨ ਲਿਆਂਦਾ ਪਿਆ ਸੀ ਮਾਨਸਾ ਦਾ, ਥੋੜ੍ਹਾ ਜਿਹਾ ਕਿਚਨ ਦਾ, ਗਰੋਸਰੀ ਦਾ, ਉਹ ਸੰਭਾਲਣ ਵਾਲਾ ਪਿਆ। ਰੈਸਟ ਕਰਕੇ ਹਟੀ ਹਾਂ, ਪਾਣੀ ਪੀਂਦੇ ਹਾਂ, ਸਮਾਨ ਸਮੂਨ ਸੰਭਾਲ ਕੇ ਫਿਰ ਮੈਂ ਚਾਹ ਕਰਕੇ ਪੀਊਂਗੀ। ਚਾਹ ਪੀ ਕੇ ਰੀਚਾਰਜ ਹੋਵਾਂਗੇ, ਫਿਰ ਸ਼ੁਰੂ ਕਰਾਂਗੇ ਸ਼ਾਮ ਦੇ ਕੰਮ ਧੰਦੇ, ਦਾਲ ਸਬਜ਼ੀ ਬਣਾਵਾਂਗੇ। ਇੱਕ ਬਾਥਰੂਮ ਦੀ ਫੱਟੀ, ਬਾਲਟੀ ਵਗੈਰਾ ਵਾਸ਼ ਕਰਨੀ ਆ। ਦੇਖ ਰਹੇ ਡਬਲ ਮਾਈਂਡਡ ਹੋਈ ਪਈ ਆ, ਬਾਹਰ ਨਿਕਲਣ ਨੂੰ ਮੇਰਾ ਦਿਲ ਨਹੀਂ ਕਰਦਾ ਹੈਗਾ ਹੈ ਨਾ, ਅਤੇ ਬਾਥਰੂਮ 'ਚ ਬਹਿ ਕੇ ਸਾਫ਼ ਕਰਨ ਦਾ ਵੀ ਦਿਲ ਨਹੀਂ ਕਰਦਾ। ਮੈਨੂੰ ਐਂ ਹੁੰਦਾ ਖੁੱਲ੍ਹੀ ਜਗ੍ਹਾ 'ਚ ਸਾਫ਼ ਕਰੀਏ, ਬਹਿ ਕੇ ਖੁੱਲ੍ਹਾ ਪਾਣੀ ਡੋਲੀਏ, ਅੰਦਰ ਬਾਥਰੂਮ ਦਿਲ ਨਹੀਂ ਕਰਦਾ ਹੈਗਾ। ਦੇਖਦੀ ਹਾਂ ਬਾਹਰ ਗਰਮੀ ਬਹੁਤ ਹੈ, ਦਿਲ ਕਰਿਆ ਧੋ ਲੂੰਗੀ, ਨਹੀਂ ਕੱਲ੍ਹ ਨੂੰ ਪੈਂਡਿੰਗ ਛੱਡੂੰਗੀ। ਕੰਮ ਕਾਫੀ ਹੋ ਜਾਂਦੇ ਨਿੱਕੇ ਨਿੱਕੇ ਘਰ ਦੇ ਹੈ ਨਾ, ਗਰਮੀ 'ਚ ਫਿਰ ਉਹ ਕੰਮ ਕਰਨ ਨੂੰ ਦਿਲ ਵੀ ਨਹੀਂ ਕਰਦਾ, ਐਂ ਲੱਗਦਾ ਵੀ ਚੱਲ ਕੋਈ ਨਾ ਕੱਲ੍ਹ ਨੂੰ ਕਰ ਲਾਂਗੇ। ਜਿਹੜੇ ਹੁੰਦੇ ਨੇ ਮਜਬੂਰੀ ਹੁੰਦੀ ਵੀ ਅੱਜ ਹੀ ਕਰਨੇ ਨੇ, ਸਰਦਾ ਨਹੀਂ, ਉਹ ਆਪਾਂ ਕਰ ਲੈਂਦੇ ਹੁੰਦੇ ਹੈਗੇ। ਦਵਿੰਦਰ ਆਪਣੀ ਚਾਹ ਪੀ ਗਏ, ਉਹ ਪਏ ਭਾਂਡੇ ਬੈੱਡ 'ਤੇ ਪਏ ਨੇ, ਟਰੇ ਉਵੇਂ ਜਿਵੇਂ ਕੱਪ ਚਾਹ ਦਾ ਬੈੱਡ 'ਤੇ ਪਏ, ਬਿਲਕੁਲ ਨਹੀਂ ਚੱਕਦੇ ਹੈਗੇ, ਨਾਲ ਲੰਘ ਕੇ ਕਿਚਨ ਅੱਗੋਂ ਜੀ ਜਾਂਦੇ ਨੇ, ਪਰ ਫਿਰ ਵੀ ਇਹਨਾਂ ਨੂੰ ਆਏਂ ਨਹੀਂ ਹੈਗਾ। ਮੈਂ ਕਹਿ ਕੇ ਵੀ ਜ਼ੋਰ ਲਾਣਾ, ਹੁਣ ਮੈਂ ਕਹਿਣੋਂ ਹਟ ਗਈ ਵੀ ਹੈ ਨਾ, ਜਿਹੜੇ ਕਹਿਣਾ ਸੁਣੇ ਹੀ ਨਾ ਬੰਦਾ, ਕਰੇ ਹੀ ਨਾ, ਫਿਰ ਕਹਿਣ ਦਾ ਵੀ ਕੀ ਫਾਇਦਾ। ਹੁਣ ਮੈਂ ਕਹਿੰਦੀ ਨਹੀਂ ਹੈਗੀ, ਪਏ ਆ ਚੱਲ ਪਏ ਰਹਿਣ ਦੇ, ਚੱਕ ਲਾਂਗੇ। ਅਤੇ ਪਰ ਇੰਨਾ ਕੁ ਜੇ ਆਪਾਂ ਸੋਚੀਏ ਨਾ ਵੀ ਆਪਾਂ ਵੀ ਆਪਣੇ ਭਾਂਡੇ ਖਾ ਪੀ ਕੇ ਕਿਚਨ 'ਚ ਰੱਖ ਦਈਏ, ਇੰਨੇ ਕੁ ਨਾਲ ਹੀ ਲੇਡੀਜ਼ ਦੀ ਬਹੁਤ ਵੱਡੀ ਹੈਲਪ ਹੋ ਜਾਂਦੀ ਹੁੰਦੀ ਹੈ। ਕਿੱਥੇ ਆਪਾਂ ਸਪੈਸ਼ਲ ਆਪਾਂ ਭਾਂਡਿਆਂ ਨੂੰ ਰੱਖ ਕੇ ਆਈਏ, ਕਿੱਥੇ ਅਗਲਾ ਆਪ ਹੀ ਖਾ ਪੀ ਕੇ ਆਪਣੇ ਭਾਂਡੇ ਕਿਚਨ 'ਚ ਰੱਖ ਲਏ। ਪਾਣੀ ਪੀ ਲਈਏ, ਫਿਰ ਮੈਂ ਜਾ ਕੇ ਕਿਚਨ ਦੀ ਗਰੋਸਰੀ ਸੰਭਾਲਦੀ ਹਾਂ। ਕਿਚਨ ਦਾ ਨਾ ਕੁਛ ਨਾ ਕੁਛ, ਕੁਛ ਨਾ ਕੁਛ ਖਤਮ ਹੋਇਆ ਹੀ ਰਹਿੰਦਾ, ਹਰ ਵੀਕ ਸਮਾਨ ਆਉਂਦਾ, ਹਰ ਹਫਤੇ ਕਿਚਨ ਦਾ ਕੁਛ ਨਾ ਕੁਛ ਸਮਾਨ ਆਉਣਾ ਹੀ ਆਉਣਾ ਗਾ। ਕਦੇ ਕੋਈ ਚੀਜ਼ ਖਤਮ ਹੋ, ਕਦੇ ਕੋਈ ਖਤਮ ਹੋ ਗਈ, ਸਾਰੀਆਂ ਚੀਜ਼ਾਂ ਆਪਣੇ ਔਨ the spot ਯਾਦ ਨਹੀਂ ਆਉਂਦੀ ਕੀ ਕੀ ਲੈਣੀਆਂ ਨੇ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਵੇਂ ਗਰਮੀਆਂ 'ਚ ਜ਼ਿਆਦਾ ਰਾਸ਼ਨ ਆਉਂਦਾ, ਗਰਮੀਆਂ 'ਚ ਬਹੁਤ ਰਾਸ਼ਨ ਆਉਂਦਾ ਕਿਚਨ ਦਾ। ਫਰੂਟ, ਸਬਜ਼ੀਆਂ ਲੈ ਕੇ ਆਏ ਹਾਂ ਅੱਜ, ਕਿਚਨ ਦਾ ਗਰੋਸਰੀ ਦਾ ਸਮਾਨ ਲੈ ਕੇ ਆਏ ਹੈਗੇ। ਇੱਕ ਦੋ ਚੀਜ਼ਾਂ ਮੈਂ ਹੋਰ ਲੈਣੀਆਂ ਸੀ ਪਰ ਗਰਮੀ ਬਹੁਤ ਸੀ, ਮੈਂ ਕਿਹਾ ਦਵਿੰਦਰ ਘਰੇ ਚਲੋ ਬਸ ਰਹਿਣ ਦਿਓ ਹੁਣ ਤਾਂ, ਉਰੇ ਜਿਹੜੇ ਕੰਮ ਜ਼ਰੂਰੀ ਜ਼ਰੂਰੀ ਸੀ ਉਹ ਹੋ ਗਏ, ਜਿਹੜੇ ਉਹ ਮੈਂ ਕਰਨੇ ਸੀ, ਕੋਈ ਚੀਜ਼ ਹੋਰ ਲੈਣੀ ਸੀ ਵੀ ਚੱਲ ਕਦੇ ਫੇਰ ਸਹੀ, ਗਰਮੀ ਬਹੁਤ ਆ ਹੁਣ ਤਾਂ ਘਰੇ ਭੱਜ ਲਓ।
ਅਤੇ ਹੁਣ ਰੈਸਟ ਵਗੈਰਾ ਕਰਕੇ ਮੈਂ ਕਿਹਾ ਚਲੋ ਸਮਾਨ ਜਿਹੜਾ ਲੈ ਕੇ ਆਈ ਸੀ ਵੀ ਉਹ ਸੰਭਾਲੀਏ, ਕਿਉਂਕਿ ਜਦੋਂ ਇੱਕ ਵਾਰ ਤਾਂ ਜਦੋਂ ਬਾਹਰੋਂ ਆਉਂਦੇ ਇੰਨੀ ਗਰਮੀ 'ਚੋਂ ਆਉਣ ਸਾਰ ਤਾਂ ਐਂ ਹੁੰਦਾ ਵੀ ਸਮਾਨ ਰੱਖ ਦਿਓ, ਇਹਨੂੰ ਫੇਰ ਹੀ ਦੇਖਾਂਗੇ ਕੀ ਕੁਛ ਹੈ, ਵੀ ਆਪਦਾ ਪਹਿਲਾਂ ਚਾਹ ਪਾਣੀ ਪੀ ਕੇ ਜੋ ਵੀ ਆਪਦਾ ਖਾਣਾ ਖਾਣਾ, ਰੈਸਟ ਕਰੀਏ, ਉਸ ਤੋਂ ਬਾਅਦ ਫਿਰ ਦੇਖਦੇ ਹਾਂ। ਇੰਨੀ ਗਰਮੀ 'ਚ ਨਾ ਬੌਂਦਲ ਕੇ ਡਿੱਗਦੇ ਹਾਂ ਆ ਕੇ ਘਰੇ। ਬਸ ਜ਼ਰੂਰੀ ਜ਼ਰੂਰੀ ਕੰਮ ਜੇ ਕਰਕੇ ਆਏ ਹਾਂ ਥੋੜ੍ਹੇ ਬਹੁਤੇ, ਕੁਛ ਕੰਮ ਜੇ ਇਹੋ ਜਿਹੇ ਸੀ ਉਹ ਕੁਛ ਰਹਿ ਗਏ, ਐਂ ਮੈਨੂੰ ਐਂ ਲੱਗੇ ਵੀ ਚਲ ਇਹ ਕੁਛ ਇੰਨੇ ਜ਼ਿਆਦਾ ਜ਼ਰੂਰੀ ਨਹੀਂ ਹੈਗੇ, ਕਦੇ ਫੇਰ ਕਰ ਲਾਂਗੇ। ਸੋ ਇਹ ਸਮਾਨ ਸਾਰਾ ਸਾਰਾ ਨਹੀਂ ਮੀਨਸ ਥੋੜ੍ਹਾ ਜੋ ਵੀ ਚਾਹੀਦਾ ਸੀ ਉਹ ਕਿਚਨ ਦਾ ਉਹ ਲੈ ਕੇ ਆਂਦਾ। ਮੇਨ ਮੈਂ ਇਹ ਚੀਜ਼ ਨੋਟਿਸ ਕਰਦੀ ਹੁੰਦਾ ਆਪਣੇ ਘਰ ਕਿ ਸਾਡਾ ਨਾ ਗਰਮੀ 'ਚ ਬਹੁਤ ਰਾਸ਼ਨ ਲੱਗਦਾ, ਸਰਦੀ ਵਿੱਚ ਨਹੀਂ ਇੰਨਾ ਜ਼ਿਆਦਾ ਲੱਗਦਾ ਹੈਗਾ। ਔਰ ਇਹ ਚੀਜ਼ਾਂ ਅਸੀਂ ਲੈ ਕੇ ਆਉਂਦੇ: ਪੀਨਟ ਬਟਰ, ਕਸਟਰਡ ਪਾਊਡਰ, ਸਿਰਕਾ, ਸੋਡਾ, ਰਿਫਾਈਨਡ ਦੀ ਇੱਕ ਬੋਟਲ, ਪਕੌੜੇ ਸਬਜ਼ੀ ਵਾਲੇ, ਮੂੰਗੀ ਮਸਰੀ ਦਾਲ, ਜੀਰਾ ਅਤੇ ਹੈਗੇ ਨੇ seeds, pumpkin seed, sunflower seeds.
ਇੰਨਾ ਕੁ ਰਾਸ਼ਨ ਕਿਚਨ ਦਾ ਖਤਮ ਸੀ, ਲੈ ਕੇ ਆਂਦਾ। ਅਤੇ ਰਾਸ਼ਨ ਸੰਭਾਲਣ ਤੋਂ ਬਾਅਦ, ਫਰੂਟ ਸਬਜ਼ੀਆਂ ਸੰਭਾਲਣ ਤੋਂ ਬਾਅਦ ਮੈਂ ਆ ਗਈ ਸੀ ਬਾਹਰ। ਬਾਥਰੂਮ ਦੀ ਫੱਟੀ ਬਾਲਟੀ ਚੱਕ ਲਈ ਸੀ। ਪਹਿਲਾਂ ਮੈਨੂੰ ਬਹੁਤ ਘੋਲ ਹੋ ਰਹੀ ਸੀ, ਮੈਂ ਕਿਹਾ ਵੀ ਗਰਮੀ ਹੈ, ਗਰਮੀ ਹੈ, ਗਰਮੀ ਤੋਂ ਮੈਂ ਡਰ ਰਹੀ ਸੀਗੀ। ਫਿਰ ਮੈਂ ਕਿਹਾ ਨਹੀਂ, ਅੱਜ ਨਹੀਂ ਕੱਲ੍ਹ ਵੀ ਦੇਖੋ ਮੈਨੂੰ ਕਰਨਾ ਪਊਗਾ ਕੰਮ, ਹੈ ਨਾ। ਫਿਰ ਮੋਰਨਿੰਗ 'ਚ ਬਹੁਤ ਬਹੁਤ ਕੰਮ ਹੋ ਜਾਂਦੇ ਨੇ, ਮੈਨੂੰ ਮੋਰਨਿੰਗ 'ਚ ਫਿਰ ਘੋਲ ਹੋ ਜੂ ਵੀ ਚਲੋ ਕਰ ਹੀ ਲੈਂਦੀ ਹਾਂ, ਗਰਮੀ ਗੁਰਮੀ ਕਰਨਾ ਪਊਗਾ। ਜੇ ਅੰਦਰ ਬਾਥਰੂਮ 'ਚ ਕਰਦੀ ਸੀ, ਹਾਂ ਪੱਖੇ ਦੀ ਆਪਸ਼ਨ ਹੈਗੀ ਸੀ, ਪੱਖਾ ਲਗਾ ਕੇ ਆਪਾਂ ਧੋ ਸਕਦੇ, ਪਰ ਫਿਰ ਜਦੋਂ ਆਪਾਂ ਬਾਥਰੂਮ 'ਚ ਪਾਣੀ ਵਾਲਾ ਕੰਮ ਕਰਦੇ ਹਾਂ ਤਾਂ ਪਾਣੀ ਦੀ ਹਿਊਮਿਡਿਟੀ ਹੋ ਜਾਂਦੀ ਅੰਦਰ, ਪੜਦਾ ਹੋ ਜਾਂਦੀ, ਉਹ ਵੀ ਤੰਗ ਕਰਦੀ ਆਪਾਂ ਨੂੰ, ਚਿਪਚਿਪਾਹਟ ਜਿਹੀ। ਇਸ ਕਰਕੇ ਮੈਂ ਕਿਹਾ ਬਾਹਰ ਹੀ ਚਲੋ ਲੈ ਚੱਲਦੇ ਇਹਨਾਂ ਨੂੰ, ਬਾਹਰ ਖੁੱਲ੍ਹੀ ਜਗ੍ਹਾ 'ਚ ਹੀ ਧੋ ਲਿਆਉਂਦੀ ਹਾਂ। ਇਹ ਵੀ ਜਲਦੀ ਧੋਣ ਵਾਲੇ ਹੋ ਜਾਂਦੇ ਨੇ, ਫਿਰ ਨਾ ਧੋਈਏ ਤਾਂ ਆਪਦੇ ਆਪ ਨੂੰ ਹੀ ਬੁਰੇ ਲੱਗਦੇ, ਨਾਲ ਅਲਕਤ ਜਿਹੀ ਆਉਂਦੀ ਹੈ। ਇਹ ਚੀਜ਼ਾਂ ਵੀ ਸਫਾਈ ਕਰਨੀ ਇਹਨਾਂ ਦੀ ਜ਼ਰੂਰੀ ਹੋ ਜਾਂਦੀਆਂ ਨੇਗੀਆਂ। ਬਸ ਮੈਂ ਸਿਰਫ ਸਰਫ ਨਾਲ ਹੀ ਧੋਂਦੀ ਹੁੰਦੀ ਹਾਂ, ਸਰਫ ਲਗਾ ਕੇ ਅਤੇ ਸਕਰਬਰ ਨਾਲ ਸਾਫ਼ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਜੇ ਆਪਾਂ ਬਹੁਤ ਬਹੁਤ ਜ਼ਿਆਦਾ ਗੰਦੀ ਕਰ ਲਈਏ ਬਾਲਟੀ, ਧੋਈਏ ਨਾ, ਫਿਰ ਤਾਂ ਸਰਫ ਵੀ ਨਹੀਂ ਕੰਮ ਕਰਦਾ, ਹੈ ਨਾ। ਥੋੜ੍ਹੇ ਟਾਈਮ ਬਾਅਦ ਆਪਾਂ ਧੋ ਲਈਏ ਸਰਫ ਨਾਲ ਹੀ, ਜਲਦੀ ਸਾਫ਼ ਹੋ ਜਾਂਦੀ, ਆਪਣੀ ਮਿਹਨਤ ਵੀ ਘੱਟ ਲੱਗਦੀ। ਫਿਰ ਬਾਹਰ ਲਿਜਾ ਕੇ ਸਾਰਾ ਕੁਛ ਧੋਂਦੀ ਹੁੰਦੀ ਹਾਂ, ਬਾਲਟੀ, ਫੱਟੀ, mug, soap case, even wiper ਵੀ। ਫਿਰ ਚੀਜ਼ਾਂ ਨਾ ਸਾਫ਼ ਬਣੀਆਂ ਰਹਿੰਦੀਆਂ ਨੇ, ਕਿਉਂਕਿ ਹਰ ਰੋਜ਼ ਤਾਂ ਆਪਾਂ ਦੇਖੋ ਨਿੱਤ ਥੋੜ੍ਹੇ ਟਾਈਮ ਬਾਅਦ ਨਵੀਆਂ ਚੀਜ਼ਾਂ ਨਹੀਂ ਖਰੀਦ ਸਕਦੇ, ਪਰ ਜੇ ਇਹੀ ਚੀਜ਼ਾਂ ਨੂੰ ਆਪਾਂ ਸਾਂਭ ਸੰਭਾਲ ਕੇ ਰੱਖਾਂਗੇ, ਟਾਈਮ ਟੂ ਟਾਈਮ ਇਹਨਾਂ ਸਫਾਈ ਕਰੀ ਚੱਲਾਂਗੇ, ਇਹੀ ਆਪਾਂ ਨੂੰ ਨਵੀਆਂ ਲੱਗਣਗੀਆਂ, ਇਹੀ ਸੋਹਣੀਆਂ ਲੱਗਣਗੀਆਂ। ਬਸ ਚੀਜ਼ ਅੱਖਾਂ ਨੂੰ ਸਾਫ਼ ਲੱਗਣੀ ਚਾਹੀਦੀ ਹੈ ਨਾ, ਚਿਪਚਿਪੀ ਨਾ ਹੋਵੇ, ਗੰਦੀ ਨਾ ਹੋਵੇ, ਸਾਫ਼ ਹੋਵੇ, ਆਪਾਂ ਨੂੰ ਵਰਤਣ ਨੂੰ ਵੀ ਦਿਲ ਕਰੇ। ਫਿਰ ਉਹੀ ਪੁਰਾਣੀਆਂ ਚੀਜ਼ਾਂ ਚਾਹੇ ਕਿੰਨੀਆਂ ਪੁਰਾਣੀਆਂ ਹੋਣ, ਉਹ ਵੀ ਨਵੀਆਂ ਲੱਗਦੀਆਂ ਨੇ। ਨਵੀਆਂ ਚੀਜ਼ਾਂ ਬਣਾਉਣੀਆਂ ਬਹੁਤ ਬਹੁਤ ਔਖੀਆਂ ਨੇਗੀਆਂ। ਇਸ ਕਰਕੇ ਜਿਹੜੇ ਐਂ ਹੁੰਦਾ ਵੀ ਜੇ ਘਰੇ ਜਿੰਨੀ ਕੁ ਚੀਜ਼ ਆਪਾਂ ਖਰੀਦ ਲਈ, ਬਣਾ ਲਈ, ਉਹਦੀ ਸਾਂਭ ਸੰਭਾਲ ਹੀ ਕਰ ਲਈਏ। ਅਤੇ ਬਾਲਟੀ ਦੇ ਨੀਚੇ ਨਾ ਇੱਕ ਬੇਸ ਜਿਹਾ ਬਣਿਆ ਹੋਇਆ ਸੀ, ਰਿੰਗ ਜਾਂ ਸਪੋਰਟ ਜਿਹੀ ਬਣੀ ਹੁੰਦੀ, ਉਹਦੇ ਸਾਈਡ 'ਤੇ ਮੈਨੂੰ ਲੱਗਿਆ ਵੀ ਉਹ ਸਾਫ਼ ਨਹੀਂ ਹੋਇਆ, ਮੈਂ ਬਰੱਸ਼ ਮਾਰ ਕੇ ਅੱਛੀ ਤਰ੍ਹਾਂ ਸਾਫ਼ ਕੀਤਾ। ਅਤੇ ਇਹ ਹੋ ਗਏ ਸਾਫ਼, ਫੱਟੀ ਰਹਿ ਗਈ ਬਸ ਇਕੱਲੀ ਧੋਣ ਵਾਲੀ। ਸਾਰਾ ਕੁਛ ਕਰਤਾ ਵਾਸ਼। ਫੱਟੀ ਦਾ ਡਿਜ਼ਾਈਨ ਇਹੋ ਜਿਹਾ, ਮੈਂ ਬਰੱਸ਼ ਨਾਲ ਧੋਣੀ ਹੁੰਦੀ ਇਹਨੂੰ, ਕੱਪੜੇ ਧੋਣ ਵਾਲੇ ਬਰੱਸ਼ ਨਾਲ। ਉਹ ਬਰੱਸ਼ ਨਾਲ ਫਿਰ ਈਜ਼ੀਲੀ ਡਿਜ਼ਾਈਨ ਜੇ ਵਿੱਚੋਂ ਨਾ ਸਾਬਣ ਵਾਲੇ ਪਾਣੀ ਜਿਹਾ ਨਿਕਲ ਜਾਂਦਾ, ਪਾਣੀ ਜਿਹਾ ਜੰਮ ਕੇ ਵਾਈਟ ਵਾਈਟ ਜਿਹੀ ਹੋਣ ਲੱਗ ਜਾਂਦੀ ਫੱਟੀ। ਇਹ ਸਮਾਨ ਧੋਤਾ ਗਿਆ, ਹੁਣ ਧੋਣੀ ਫੱਟੀ। ਫੱਟੀ ਲਾਸਟ 'ਤੇ ਧੋਣੀ ਹੁੰਦੀ ਹੈ, ਮੈਨੂੰ ਧੋਣੀ ਬਹੁਤ ਬਹੁਤ ਔਖੀ ਲੱਗਦੀ। ਇਹ 'ਤੇ ਟਾਈਮ ਵੀ ਜ਼ਿਆਦਾ ਲੱਗਦਾ ਕਿਉਂਕਿ ਇਹਦਾ ਡਿਜ਼ਾਈਨ ਇਹੋ ਜਿਹਾ ਬਣਿਆ ਹੋਇਆ, ਤਾਂ ਕਰਕੇ। ਅਤੇ ਹੁਣ ਬਾਲਟੀ ਫੱਟੀ ਧੋਣ ਤੋਂ ਬਾਅਦ ਮੈਂ ਇੱਕ ਪਲਾਂਟਸ ਨੂੰ ਪਾਣੀ ਦੇਣ ਲੱਗ ਗਈ। ਮੈਂ ਕਿਹਾ ਚਲੋ ਪਲਾਂਟਸ ਨੂੰ ਪਾਣੀ ਦੇਣ ਦਾ ਕੰਮ ਵੀ ਖਤਮ ਕਰ ਜਾ, ਹੈ ਨਾ, ਕਿਉਂਕਿ ਹੁਣ 4:30 4:45 ਦਾ ਟਾਈਮ ਹੋਇਆ ਪਿਆ ਸੀਗਾ। ਵੀ ਫਿਰ ਇਕੱਲੇ ਫਰੰਟ ਵਾਲੇ ਪਲਾਂਟਸ ਰਹਿ ਜਾਣਗੇ, ਉਹਨਾਂ ਨੂੰ ਮੈਂ ਬਾਅਦ ਵਿੱਚ ਸ਼ਾਮ ਨੂੰ ਪਾਣੀ ਦੇ ਦੂੰਗੀ। ਇਹਨਾਂ ਨੂੰ ਮੈਂ ਹੁਣ ਦੇ ਹੀ ਚੱਲਾਂ, ਫਿਰ ਮੈਂ ਦੁਬਾਰਾ ਇੱਧਰ ਕੀ ਕਰਨ ਆਉਂਗੀ। ਅਤੇ ਇਹਨਾਂ ਨੂੰ ਵੀ ਦੇ ਦਿੰਦੀ ਹਾਂ ਪਾਣੀ। ਗਰਮੀ ਕਰਕੇ ਇਹ ਵੀ ਹਰ ਰੋਜ਼ ਡੇਲੀ ਇਹਨਾਂ ਨੂੰ ਵੀ ਪਾਣੀ ਪਾਉਣਾ ਪੈਂਦਾ, ਸੁੱਕ ਜਾਂਦੇ ਨੇ ਬਿਲਕੁਲ, ਐਂ ਲੱਗਦਾ ਸ਼ਾਮ ਨੂੰ ਤਾਂ ਜਿਵੇਂ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਵੀ ਇਹਨਾਂ ਨੂੰ ਪਾਣੀ ਨਹੀਂ ਦਿੱਤਾ, ਇਹਨਾਂ ਸੁੱਕ ਕੇ ਬੁਰਾ ਹਾਲ ਹੋ ਜਾਂਦਾ। ਔਰ ਆਹ ਵਾਲਾ ਏਰੀਆ ਪਲਾਂਟਸ ਲਈ ਬਿਲਕੁਲ ਵਧੀਆ, ਇੱਧਰ ਹਲਕੀ ਧੁੱਪ ਵੀ ਆਉਂਦੀ, ਛਿਪਦੀ ਧੁੱਪ ਆਉਂਦੀ ਇੱਧਰ, ਜਿਵੇਂ ਹੁਣ ਧੁੱਪ ਛਿਪ ਰਹੀ ਸ਼ਾਮ ਦੀ, ਹੁਣ ਧੁੱਪ ਆਉਂਦੀ ਇੱਧਰ ਅਤੇ ਹਵਾ ਵੀ ਲੱਗਦੀ ਆ।
ਅਤੇ ਬਾਹਰ ਵਾਲਾ ਕੰਮ ਕਰਕੇ 5-10 ਮਿੰਟ ਮੈਂ ਪੱਖੇ ਥੱਲੇ ਬੈਠ ਕੇ ਪਾਣੀ ਦਾ ਗਲਾਸ ਪੀ ਕੇ ਫਿਰ ਮੈਂ ਆ ਗਈ ਸੀ ਕਿਚਨ ਵਿੱਚ ਅਤੇ ਬਣਾਉਣ ਲੱਗ ਗਈ ਸੀ ਸਬਜ਼ੀ। ਭਿੰਡੀ ਦੀ ਸਬਜ਼ੀ ਬਣਾਉਂਗੀ। ਹੁਣ ਅੱਜ ਕੱਲ੍ਹ ਨਾ ਸਬਜ਼ੀਆਂ ਦਾ ਬੜਾ ਔਖਾ ਹੋਇਆ ਪਿਆ, ਹਰੀਆਂ ਸਬਜ਼ੀਆਂ ਹੈ ਹੀ ਨਹੀਂ। ਜੇ ਬਾਜ਼ਾਰ 'ਚ ਲੈਣ ਜਾਓ ਇੰਨੀਆਂ ਮਹਿੰਗੀਆਂ, 80 ਰੁਪਏ ਕਿੱਲੋ ਕੱਦੂ ਹੋਏ ਪਏ ਨੇ। ਬਹੁਤ ਸਬਜ਼ੀ ਮਹਿੰਗੀ ਹੋਈ ਪਈ ਆ। ਗਰਮੀ ਕਰਕੇ ਤਾਂ ਖੇਤਾਂ ਵਿੱਚ ਸਬਜ਼ੀ ਹੈ ਹੀ ਨਹੀਂ, ਮੱਚ ਮੁੱਚ ਜਿਹੜੀ ਕਿਤੇ ਹੋਈ ਸੀਗੀ। ਬੁਰਾ ਹਾਲ ਆ ਸਬਜ਼ੀਆਂ ਦਾ, ਰੋਜ਼ ਐਂ ਸੋਚਣਾ ਪੈਂਦਾ ਵੀ ਕੀ ਬਣਾਈਏ ਕੀ ਬਣਾਈਏ। ਇੰਨੀ ਕੁ ਭਿੰਡੀ ਦਵਿੰਦਰ ਖੇਤੋਂ ਲੈ ਕੇ ਆਏ ਸੀ। ਖੇਤ ਵੀ ਲੋਕ ਨਹੀਂ ਛੱਡਦੇ ਹੈਗੇ, ਤੋੜ ਕੇ ਹੀ ਲੈ ਜਾਂਦੇ ਨੇ ਸਬਜ਼ੀ। ਜੇ ਖੇਤ ਲਗਾਓ ਤਾਂ ਆਪ ਤਾਂ ਮਗਰੋਂ ਖਾਈਦੀ, ਲੋਕ ਪਹਿਲਾਂ ਤੋੜ ਕੇ ਲੈ ਜਾਂਦੇ ਨੇਗੇ। ਅਤੇ ਹੁਣ ਮੈਂ ਕਿਹਾ ਸਬਜ਼ੀ ਬਣ ਰਹੀ ਹੈ, ਸਾਈਡ ਬਾਏ ਸਾਈਡ ਹੋਰ ਕੰਮ ਕਰ ਲਾਂ। ਦੁੱਧ ਵਾਲਾ ਪਤੀਲਾ ਖਾਲੀ ਕਰ ਲੈਂਦੀ ਹਾਂ, ਸਬਜ਼ੀ ਬਣ ਰਹੀ ਹੈ, ਨਾਲ ਨਾਲ ਉੱਧਰ ਖੁਰਚਣਾ ਮਾਰੀ ਜਾ ਰਹੀ ਸੀ ਅਤੇ ਨਾਲ ਨਾਲ ਹੋਰ ਕੰਮ ਕਰੀ ਜਾ ਰਹੀ ਸੀ। ਫਿਰ ਕੰਮ ਦਾ ਲਾਲਚ ਹੋ ਜਾਂਦਾ ਵੀ ਚਲੋ ਕੀ ਇੱਕ ਇਕੱਲੀ ਸਬਜ਼ੀ ਦੇ ਸਿਰਹਾਣੇ ਕੀ ਖੜ੍ਹੀ, ਇੱਕ ਦੋ ਕੰਮ ਜੇ ਹੋਰ ਹੋ ਜਾਣ ਤਾਂ ਵੀ ਵਧੀਆ ਹੈ ਨਾ। ਫਿਰ ਸ਼ਾਮ ਨੂੰ ਮੇਰਾ ਰੂਟੀਨ ਬਿਜ਼ੀ ਹੁੰਦਾ, ਫਿਰ ਮੈਨੂੰ ਐਂ ਹੁੰਦਾ ਮੈਂ ਗੁਰਦੁਆਰੇ ਵਾਸਤੇ ਵੀ ਟਾਈਮ ਕੱਢ ਲਾਂ, ਵੋਕ ਵਾਸਤੇ ਵੀ ਟਾਈਮ ਕੱਢਣਾ, ਵੀ ਮੇਰਾ ਕੋਈ ਕੰਮ ਨਾ ਰਹੇ। ਰੂਟੀਨ ਇੱਕ ਵਧੀਆ ਲੱਗਦਾ ਸ਼ਾਮ ਦਾ ਬਿਜ਼ੀ ਰੂਟੀਨ, ਕੰਮ ਵੀ ਕਰਨੇ ਆਪਣੇ ਕੰਮ ਵੀ ਸਾਰੇ ਹੋ ਜਾਣ, ਕੁਛ ਰਹੇ ਵੀ ਨਾ। ਸਬਜ਼ੀ ਸਟਿਲ ਹਾਲੇ ਬਣ ਰਹੀ ਸੀ, ਬਣੀ ਨਹੀਂ ਸੀਗੀ। ਗੈਸ ਮੈਂ ਸਲੋ ਮੀਡੀਅਮ ਜਿਹਾ ਕਰਿਆ ਹੋਇਆ ਸੀਗਾ। ਅਤੇ ਫਿਰ ਨਾ ਆਟਾ ਪੀਸਿਆ ਹੋਇਆ ਆਟਾ ਲਿਆਂਦਾ ਸੀ ਚੱਕੀ ਤੋਂ ਅੱਜ ਪਿਸਵਾ ਕੇ, ਅਤੇ ਉਹ ਆਟਾ ਪਾਉਣਾ ਸੀ ਡਰਮ ਵਿੱਚ। ਫਿਰ ਮੈਂ ਕਿਹਾ ਹੁਣ ਡਰਮ ਵੀ ਬਾਹਰ ਕੱਢ ਕੇ ਆਟਾ ਪਾਵਾਂਗੇ, ਨਾਲ ਜਿਹੜਾ ਆਟੇ ਵਾਲਾ ਇਹ ਕੈਬੀਨੇਟ ਆ ਵੀ ਇਹਦੀ ਵੀ ਸਫਾਈ ਕਰਨ ਵਾਲੀ ਸੀ, ਕਈ ਦਿਨਾਂ ਤੋਂ ਬਹੁਤ ਗੰਦਾ ਹੋਇਆ ਪਿਆ ਸੀ। ਪਰ ਮੈਨੂੰ ਐਂ ਸੀ ਪਤਾ ਸੀ ਵੀ ਆਟਾ ਖਤਮ ਆ, ਜਦੋਂ ਨਵਾਂ ਆਟਾ ਡਰਮ ਵਿੱਚ ਪਾਵਾਂਗੇ ਤਾਂ ਮੈਂ ਫੇਰ ਹੀ ਸਾਫ਼ ਕਰੂੰਗੀ, ਕਿਉਂਕਿ ਆਟਾ ਪਾਉਣ ਵੇਲੇ ਵੀ ਥੋੜ੍ਹਾ ਬਹੁਤਾ ਖਿੰਡ ਖੁੰਡ ਜਾਂਦਾ। ਚੱਲ ਨਾਲ ਡਰਮ ਬਾਹਰ ਕੱਢਾਂਗੇ ਫੇਰ ਹੀ ਸਾਫ਼ ਕਰੂੰਗੀ। ਡਰਮ ਇਹਦੇ ਵਿੱਚੋਂ ਕੱਢਣਾ ਨਾ ਬਹੁਤ ਬਹੁਤ ਮੁਸ਼ਕਿਲ ਹੋ ਜਾਂਦਾ, ਮਸਾਂ ਡਰਮ ਨਿਕਲਦਾ ਪੂਰਾ ਸੂਰਾ ਜਿਹਾ ਹੀ ਇਹ ਡਰੋਰ ਬਸ। ਅਤੇ ਡਰਮ ਬਾਹਰ ਕੱਢ ਕੇ ਸਾਰੇ ਕੈਬਨਿਟ ਨੂੰ ਕਰੂੰਗੀ ਸਾਫ਼। ਆਟੇ ਵਾਲੇ ਡਰਮ, ਸੋਰੀ, ਆਟੇ ਵਾਲਾ ਡਰਮ ਜਿਹਦੇ ਵਿੱਚ ਹੁੰਦਾ, ਜਿਹੜੇ ਕੈਬਨਿਟ 'ਚ ਹੁੰਦਾ ਨਾ, ਉਹਦੀ ਸਫਾਈ ਰੱਖਣੀ ਬਹੁਤ ਬਹੁਤ ਮੁਸ਼ਕਿਲ ਆ, ਕਿਉਂਕਿ ਬਰੀਕ ਆਟਾ ਹੁੰਦਾ। ਜਿਹੜੇ ਸਾਈਡ ਵਾਲੇ ਐਂਗਲਸ ਨੇ ਜਿਹਦੇ ਨਾਲ ਡਰੋਰ ਅੰਦਰ ਬਾਹਰ ਜਾਂਦਾ, ਫਿਰ ਉਹ ਐਂਗਲ ਸਾਫ਼ ਰੱਖਣੇ ਪੈਂਦੇ ਨੇ। ਜੇ ਉਹਦੇ ਉੱਪਰ ਆਟਾ ਗਿਰ ਜੇ ਤਾਂ ਫਿਰ ਇਹ ਜਾਮ ਹੋਣ ਲੱਗ ਜਾਂਦਾ ਡਰੋਰ, ਆਪਣਾ ਅੰਦਰ ਬਾਹਰ ਕਰਨਾ ਆਪਾਂ ਨੂੰ ਮੁਸ਼ਕਿਲ ਹੋ ਜਾਂਦਾ। ਇਹ ਸਾਰੇ ਐਂਗਲਸ 'ਤੇ ਮੈਂ ਕੱਪੜਾ ਮਾਰਦੀ ਹੁੰਦੀ। ਜੇ ਕਦੇ ਆਟਾ ਡੁੱਲਿਆ ਪਿਆ ਹੋਵੇ ਨਾ ਉੱਪਰ, ਫਿਰ ਮੈਂ ਪਹਿਲਾਂ ਬਰੱਸ਼ ਮਾਰ ਕੇ ਨਾ, ਪੁਰਾਣਾ ਟੂਥ ਬਰੱਸ਼ ਲੈ ਲੈਂਦੀ ਹੁੰਦੀ ਹਾਂ, ਅਤੇ ਉਹ ਬਰੱਸ਼ ਮਾਰ ਕੇ ਫਿਰ ਮੈਂ ਆਟਾ ਝਾੜ ਦਿੰਦੀ ਹੁੰਦੀ ਹਾਂ ਇਹਨਾਂ ਉੱਤੋਂ, ਬਰੱਸ਼ ਨਾਲ ਈਜ਼ੀਲੀ ਵਿੱਚੋਂ ਨਿਕਲ ਜਾਂਦਾ। ਅਤੇ ਇਹਦੇ ਵਿੱਚ ਵੀ ਕੱਪੜਾ ਪਾ ਕੇ ਮੈਂ ਚਿਮਟੇ ਨਾਲ ਕੱਪੜਾ ਪਾਇਆ, ਕਿਉਂਕਿ ਪਿੱਛੇ ਤੱਕ ਨਾ ਹੱਥ ਨਹੀਂ ਜਾਂਦਾ ਹੈਗਾ। ਫਿਰ ਚਿਮਟੇ ਨਾਲ ਕੱਪੜਾ ਫੜ ਕੇ ਫਿਰ ਸਾਰੇ ਕਿਤੇ ਅੰਦਰ ਤੱਕ ਮਾਰਦੀ ਹੁੰਦੀ, ਕਿਉਂਕਿ ਫਿਰ ਡਰਮ ਪਿਆ ਹੁੰਦਾ ਰੋਜ਼ ਰੋਜ਼ ਤਾਂ ਇਹ ਸਾਫ਼ ਨਹੀਂ ਹੁੰਦਾ। ਜਿਸ ਦਿਨ ਆਟੇ ਵਾਲਾ ਡਰਮ ਕੱਢਦੇ ਉਸ ਦਿਨ ਹੀ ਸਾਫ਼ ਕਰਨਾ ਪੈਂਦਾ ਪਿੱਛੋਂ ਹੀ। ਵਿੱਚੋਂ ਤਾਂ ਕੈਬਨਿਟ ਚਲੋ ਹੋ ਜਾਂਦਾ, ਡਰਮ ਦੀ ਸਾਈਡ ਤੋਂ ਆਪਾਂ ਕੱਪੜਾ ਮਾਰ ਦੇਣਾ, ਪਰ ਇਹ ਪਿੱਛੋਂ ਇੱਦਾਂ ਨੀਚੋਂ ਬੇਸ ਨਹੀਂ ਇਹਦਾ ਸਾਫ਼ ਹੁੰਦਾ। ਅਤੇ ਹੁਣ ਲੈ ਕੇ ਆ ਰਹੀ ਸੀ ਇਹਦੇ ਵਿੱਚ ਆਟਾ ਥੋੜ੍ਹਾ, ਮੈਂ ਕਿਹਾ ਥੋੜ੍ਹਾ ਜਿਹਾ ਆਟਾ ਨਾ ਬਾਹਰ ਕੱਢ ਕੇ ਪਾ ਲਾਂਗੇ ਡਰਮ 'ਚ, ਅਤੇ ਫਿਰ ਕੁਛ ਅੰਦਰ ਰੱਖ ਕੇ ਪਾ ਲਾਂਗੇ। ਫਿਰ ਅੰਦਰ ਇੰਨਾ ਭਾਰੀ ਰੱਖਣਾ ਵੀ ਮੈਨੂੰ ਔਖਾ ਹੋ ਜਾਊਗਾ। ਥੋੜ੍ਹਾ ਜਿਹਾ ਆਟਾ ਤਾਂ ਮੈਂ ਇਹਦੇ ਵਿੱਚ ਐਂ ਰੱਖ ਪਾ ਲਿਆ ਬਾਹਰ ਰੱਖ ਕੇ, ਅਤੇ ਫਿਰ ਕੁਛ ਡਰਮ ਨੂੰ ਅੰਦਰ ਰੱਖ ਕੇ ਫਿਰ ਪਾ ਲਾਂਗੇ।
ਹੁਣ ਤਾਂ ਨਿੰਮੇ ਬਾਈ ਨੂੰ ਅਸੀਂ ਕਹਿ ਦਿੰਦੇ, ਉਹ ਆਟਾ ਉਹ ਪਾ ਜਾਣਾ ਹੁੰਦਾ, ਪਰ ਹੁਣ ਉਹ ਖੇਤ ਦੇ ਕੰਮ ਵਿੱਚ ਇੰਨਾ ਬਿਜ਼ੀ ਆ, ਉਹਦਾ ਬਿਲਕੁਲ ਵੀ ਟਾਈਮ ਨਹੀਂ ਹੈਗਾ। ਮੈਂ ਕਿਹਾ ਚਲੋ ਇੱਕ ਅੱਧੀ ਵਾਰ ਆਪ ਕਰ ਲੈਂਦੇ ਹੈਗੇ, ਨਹੀਂ ਤਾਂ ਆਟਾ ਅਸੀਂ ਚਲੋ ਉਸੇ ਤੋਂ ਪਵਾਉਂਦੇ ਹੁੰਦੇ ਹਾਂ, ਡਰਮ ਵਿੱਚੋਂ ਇਕੱਠਾ ਹੀ ਪਾ ਜਾਂਦਾ ਹੁੰਦਾ ਸੀਗਾ। ਅਤੇ ਹੁਣ ਡਰੰਮ ਨੂੰ ਰੱਖ ਰਿਹਾ ਅੰਦਰ, ਕੱਢਣਾ ਅਤੇ ਅੰਦਰ ਰੱਖਣਾ ਬਹੁਤ ਇਹਨੂੰ ਮੁਸ਼ਕਿਲ ਹੈ, ਬਸ ਪੂਰਮ ਸੂਰੀ ਜਿਹੀ ਜਗ੍ਹਾ ਹੀ ਹੈ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।